ਜੇਕਰ ਤੁਸੀਂ ਵੀ ਲਾਡੋਵਾਲ ਟੋਲ ਪਲਾਜ਼ਾ ਤੇ ਆ ਰਹੇ ਹੋ ਤਾਂ 31 ਮਾਰਚ ਤੋਂ ਬਾਅਦ ਜਿਹੜਾ ਹੈ ਤੁਹਾਡੀ ਜੇਬਾਂ ਤੇ ਅਸਰ ਪੈਣ ਵਾਲਾ ਹੈ। ਜਿਹੜਾ 220 ਰੁਪਏ ਜਿਹੜਾ ਪੇ ਕਰਨਾ ਪੈ ਰਿਹਾ ਸੀ, ਉਸ ਤੇ ਵੀ ਰੇਟ ਵੱਧ ਚੁੱਕੇ ਨੇ।
ਦੇਖੋ ਜੀ, ਰੇਟ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਚੱਲ ਰਹੇ ਹੈ, ਉਸ ਤੋਂ ਮਹਿੰਗਾਈ ਦੀ ਮਾਰ ਪਬਲਿਕ ਨੂੰ ਪੈ ਰਹੀ ਹੈ। ਇਹ ਗਵਰਨਮੈਂਟ ਦਾ ਬਹੁਤ ਗਲਤ ਸਟੈਪ ਹੈ, ਵਿਚਾਰ ਕਰਨਾ ਚਾਹੀਦਾ ਇੱਥੇ।
ਕੀ ਲੱਗਦਾ, ਜੇਬਾਂ ਤੇ ਅਸਰ ਪੈਣ ਵਾਲਾ?
ਬਹੁਤ ਜ਼ਿਆਦਾ ਅਸਰ ਪਏਗਾ ਜੀ।
ਇਨਸਾਨੀਅਤ ਨਾਤੇ ਇੱਥੇ ਇਹਨਾਂ ਨੂੰ ਕੁਝ ਫੇਵਰ ਦੇਣਾ ਚਾਹੀਦਾ ਸੀ, ਘਟਾਉਣਾ ਚਾਹੀਦਾ ਸੀ, ਨਾ ਕਿ ਵਧਾਉਣਾ ਚਾਹੀਦਾ ਸੀਗਾ। ਕੁੜੀਆਂ ਵਾਸਤੇ ਕਹਿ ਤਾ ਤੁਹਾਨੂੰ ਟਿਕਟ ਫ੍ਰੀ ਮਿਲੇਗੀ। ਇੱਕ ਪਾਸੇ ਤੁਸੀਂ ਟਿਕਟਾਂ ਫ੍ਰੀ ਕਰਦੇ ਪਏ ਹੋ, ਦੂਜੇ ਪਾਸੇ ਮੁੱਦੇ ਤੁਸੀਂ ਟੋਲ ਪਲਾਜ਼ਾ ਵਧਾਤਾ। ਰੋਟੀ, ਕੱਪੜਾ, ਮਕਾਨ ਤਾਂ ਦੁਨੀਆ ਕਹਿੰਦੀ ਸੀ ਮਿਲੂਗਾ, ਮੈਨੂੰ ਤਾਂ ਲੱਗਦਾ ਉਹ ਵੀ ਇਹਨਾਂ ਨੇ ਖੋਹ ਲੈਣਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਤੁਹਾਨੂੰ ਦੱਸ ਦਈਏ ਕਿ 31 ਮਾਰਚ ਤੋਂ ਬਾਅਦ ਜਿਹੜਾ ਹੈ ਤੁਹਾਡੀ ਜੇਬਾਂ ਤੇ ਅਸਰ ਪੈਣ ਵਾਲਾ ਹੈ। ਜੇਕਰ ਤੁਸੀਂ ਵੀ ਲਾਡੋਵਾਲ ਟੋਲ ਪਲਾਜ਼ਾ ਤੇ ਆ ਰਹੇ ਹੋ ਤਾਂ ਇਹ ਖਬਰ ਖਾਸ ਤੁਹਾਡੇ ਲਈ ਹੋਣ ਵਾਲੀ ਹੈ। ਦੱਸ ਦਈਏ ਕਿ ਜੇ ਤੁਸੀਂ ਜਲੰਧਰ ਬਾਈਪਾਸ ਤੋਂ ਸਮਰਾਲਾ ਚੌਕ ਵੱਲ ਜਾਣਾ ਹੈ ਜਾਂ ਦਿੱਲੀ ਵਾਲੇ ਪਾਸਿਓਂ ਜਾਂ ਤੁਸੀਂ ਜਲੰਧਰ ਵਾਲੇ ਪਾਸੇ ਜਾਣਾ ਹੈ ਤਾਂ ਤੁਹਾਨੂੰ ਹੋ ਕੇ ਤਾਂ ਜਾਣਾ ਪੈਣਾ ਲਾਡੋਵਾਲ ਟੋਲ ਪਲਾਜ਼ੇ ਤੋਂ। ਤੇ ਰੇਟ ਜਿਹੜੇ ਆ ਉਹ ਵੱਧ ਚੁੱਕੇ ਨੇ, ਜਿਹੜਾ 1 ਅਪ੍ਰੈਲ ਤੋਂ ਬਾਅਦ ਤੁਹਾਡੀ ਜੇਬਾਂ ਤੇ ਜਿਹੜਾ ਵੱਡਾ ਅਸਰ ਪੈਣ ਵਾਲਾ ਹੈ। 5% ਜਿਹੜੇ ਰੇਟ ਵੱਧ ਚੁੱਕੇ ਨੇ। ਹੁਣ ਤੁਹਾਨੂੰ ਜਿਹੜਾ 220 ਰੁਪਏ ਜਿਹੜਾ ਪੇ ਕਰਨਾ ਪੈ ਰਿਹਾ ਸੀ, ਉਸ ਤੇ ਵੀ ਰੇਟ ਵੱਧ ਚੁੱਕੇ ਨੇ ਤੇ 1 ਅਪ੍ਰੈਲ ਤੋਂ ਬਾਅਦ ਤੁਹਾਨੂੰ 230 ਰੁਪਏ ਜਿਹੜਾ ਸਿੰਗਲ ਪਾਸੇ ਦਾ ਭਰਨਾ ਪੈਣਾ ਹੈ। ਤੇ ਇਹ ਤਸਵੀਰਾਂ ਨੇ ਲਾਡੋਵਾਲ ਟੋਲ ਪਲਾਜ਼ਾ ਦੀਆਂ, ਜਿੱਥੇ ਦੇਖ ਸਕਦੇ ਹੋ ਤੁਸੀਂ ਗੱਡੀਆਂ ਦੇ ਵੱਡੇ ਵੱਡੇ ਜਿਹੜੇ ਕਤਾਰ ਲੱਗੇ ਹੋਏ ਨੇ। ਤੇ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਨੂੰ ਪਾਰ ਕਰਦੇ ਸਮੇਂ ਲੋਕਾਂ ਦੀਆਂ ਜੇਬਾਂ ਤੇ ਪਵੇਗਾ ਬਹੁਤ ਵੱਡਾ ਬੋਝ। ਇਸ ਟੋਲ ਦੀਆਂ ਦਰਾਂ ਵਿੱਚ ਇੱਕ ਵਾਰ ਫਿਰ ਵਾਧਾ ਹੋ ਚੁੱਕਿਆ ਹੈ। ਇਹ ਦਰਾਂ 1 ਅਪ੍ਰੈਲ ਤੋਂ ਲਾਗੂ ਹੋਣਗੀਆਂ। ਵਾਹਨਾਂ ਦੀਆਂ ਵੱਖ-ਵੱਖ ਸ਼੍ਰੇਣੀਆਂ ਦੇ ਟੈਕਸ ਜਿਹੜੇ ਨੇ 15 ਤੋਂ 75 ਰੁਪਏ ਦਾ ਵਾਧਾ ਹੋ ਗਿਆ ਹੈ। ਤੇ ਜੇ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਦਾ ਕਹਿਣਾ ਹੈ ਕਿ ਹਰ ਸਾਲ ਜਿਹੜਾ ਟੋਲ ਪਲਾਜ਼ਿਆਂ ਦਾ ਕੀਮਤਾਂ ਜਿਹੜਾ ਹੈ ਵਧਾ ਦਿੱਤੀਆਂ ਜਾਂਦੀਆਂ ਨੇ, ਪਰ ਸਰਕਾਰਾਂ ਲੋਕਾਂ ਨੂੰ ਆਵਾਜਾਈ ਦੀਆਂ ਸਹੂਲਤਾਂ ਦੇਣ ਤੋਂ ਅਸਮਰੱਥ ਹਨ ਤੇ ਲੋਕਾਂ ਵਿੱਚ ਨਿਰਾਸ਼ਾ ਵੀ ਹੈ। ਲੋਕਾਂ ਨੂੰ ਅੱਜ ਵੀ ਕਈ ਵਾਰ ਹਾਈਵੇ ਤੇ ਘੰਟਿਆਂਬੱਧੀ ਜਾਮ ਵਿੱਚ ਫਸਣਾ ਪੈ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਲੰਬੀਆਂ ਲੰਬੀਆਂ ਕਤਾਰਾਂ ਵੀ ਲੱਗੀਆਂ ਹੋਈਆਂ ਨੇ ਤੇ ਕਈ ਥਾਵਾਂ ਤੇ ਜਿਹੜੀਆਂ ਸੜਕਾਂ ਨੇ ਉਹ ਟੁੱਟੀਆਂ ਹੋਈਆਂ ਨੇ। ਕਈ ਵਾਰ ਜਿਹੜੇ ਸੜਕ ਤੇ ਕੋਈ ਹਾਦਸਾ ਵਾਪਰ ਜਾਵੇ ਤਾਂ ਗਸ਼ਤ ਕਰਨ ਵਾਲੇ ਜਿਹੜੇ ਵਾਹਨ ਸਮੇਂ ਸਿਰ ਨਹੀਂ ਪਹੁੰਚਦੇ। ਕਈ ਵਾਰ ਤਾਂ ਐਂਬੂਲੈਂਸ ਵੀ ਟੋਲ ਪਲਾਜ਼ਿਆਂ ਤੋਂ ਖੜੀਆਂ ਨਹੀਂ ਮਿਲਦੀਆਂ। ਕਈ ਅਜਿਹੇ ਟੋਲ ਨਾਕੇ ਹਨ ਜਿੱਥੇ ਕਿਸੇ ਗੱਲ ਨੂੰ ਲੈ ਕੇ ਡਰਾਈਵਰ ਨਾਲ ਵੀ ਬਦਸਲੂਕੀ ਜਿਹੜੀ ਹੈ ਕੀਤੀ ਜਾਂਦੀ ਹੈ। ਤੇ ਜਿਹੜਾ NHAI ਦੇ ਜਿਹੜੇ ਅਧਿਕਾਰੀ ਨੇ ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਮੇਂ-ਸਮੇਂ ਤੇ ਟੋਲ ਪਲਾਜ਼ੇ ਤੇ ਅਚਨਚੇਤ ਨਿਰੀਖਣ ਕਰਨਾ ਚਾਹੀਦਾ ਹੈ ਤੇ ਵਾਹਨ ਚਾਲਕਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਘੱਟ ਕੀਤਾ ਜਾਣਾ ਚਾਹੀਦਾ ਹੈ ਤੇ ਉਹਨਾਂ ਦੀ ਜਿਹੜੇ ਸਹੂਲਤਾਂ ਬਾਰੇ ਸੋਚਣਾ ਚਾਹੀਦਾ ਹੈ। ਤੇ ਉੱਥੇ ਹੀ ਲੋਕਾਂ ਵਿੱਚ ਜਿਹੜੇ ਰੇਟ ਵਧੇ ਨੇ ਇਸ ਨੂੰ ਲੈ ਕੇ ਨਿਰਾਸ਼ਾ ਵੀ ਹੈ।
ਤੇ ਤੁਹਾਨੂੰ ਦੱਸ ਦਈਏ ਕਿ ਇਹ ਲਾਡੋਵਾਲ ਟੋਲ ਪਲਾਜ਼ਾ ਹੈ, ਜਿਹੜਾ ਹਰ ਸਮੇਂ ਜਿਹੜਾ ਹੈ ਚਰਚਾ ਦਾ ਵਿਸ਼ਾ ਬਣਿਆ ਹੁੰਦਾ ਹੈ ਤੇ ਅੱਜ ਫਿਰ ਇਹ ਇੱਕ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ। ਜਿਹੜਾ ਰੇਟ ਹੈ ਉਹ ਵੱਧ ਚੁੱਕਾ ਹੈ। ਤੇ ਜਿਹੜਾ ਜੇ ਗੱਲ ਕਰੀਏ ਕਿਸਾਨਾਂ ਦੀ, ਕਿਸਾਨਾਂ ਨੇ ਵੀ ਕਈ ਵਾਰ ਇਸ ਟੋਲ ਪਲਾਜ਼ੇ ਤੇ ਧਰਨਾ ਦਿੱਤਾ ਹੈ ਤੇ ਕਈ ਵਾਰ ਇਸ ਟੋਲ ਪਲਾਜ਼ੇ ਨੂੰ ਫ੍ਰੀ ਵੀ ਕੀਤਾ ਹੈ ਤੇ ਕਈ ਵਾਰ ਇਸ ਦੇ ਰੇਟ ਨੂੰ ਲੈ ਕੇ ਵੀ ਧਰਨੇ ਲਾਏ ਗਏ ਨੇ। ਤੇ ਅੱਜ ਜਿਹੜੇ ਇੱਕ ਵਾਰੀ ਫਿਰ ਤੋਂ ਜਨਤਾ ਦੇ ਜਿਹੜੇ ਜੇਬਾਂ ਤੇ ਅਸਰ ਪੈਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਰੇਟ ਹੈ ਉਹ 5 ਤੋਂ 5% ਜਿਹੜਾ ਵੱਧ ਚੁੱਕਿਆ ਹੈ। ਹੁਣ 15 ਰੁਪਏ ਤੋਂ ਲੈ ਕੇ ਤੁਹਾਨੂੰ 75 ਰੁਪਏ ਤੱਕ ਜਿਹੜਾ ਹੈ ਵੱਧ ਜਿਹੜਾ ਰੇਟ ਹੈ ਪੇ ਕਰਨਾ ਪੈ ਸਕਦਾ ਹੈ। ਤੇ ਗੱਲ ਕਰੀਏ ਜਿਹੜਾ 31 ਮਾਰਚ ਤੱਕ ਦਾ, ਤੇ ਉਸ ਵਿੱਚ ਤੁਹਾਨੂੰ ਸਿੰਗਲ ਸਾਈਡ ਦੇ 220 ਰੁਪਏ ਪੇ ਕਰਨੇ ਪੈ ਰਹੇ ਸੀ। ਹੁਣ ਤੁਹਾਨੂੰ ਜਿਹੜਾ 1 ਅਪ੍ਰੈਲ ਤੋਂ ਬਾਅਦ 230 ਰੁਪਏ ਜਿਹੜਾ ਇਹ ਸਿੰਗਲ ਸਾਈਡ ਦਾ ਪੇ ਕਰਨਾ ਪਵੇਗਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਵੱਡੀਆਂ ਵੱਡੀਆਂ ਕਤਾਰਾਂ ਵਿੱਚ ਗੱਡੀਆਂ ਲੱਗੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਵੱਡੀ ਆਮਦਨ ਦਾ ਜਿਹੜਾ ਸੋਰਸ ਹੈ ਨੈਸ਼ਨਲ ਹਾਈਵੇ ਅਥਾਰਟੀ ਦਾ। ਤੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਚੀਜ਼ ਨੂੰ ਕਿੱਦਾਂ ਦੇਖਦੇ ਨੇ। ਤੁਹਾਨੂੰ ਦੱਸ ਦਈਏ ਕਿ 1 ਤਰੀਕ ਤੋਂ ਜਿਹੜਾ ਹੈ ਰੇਟ ਵਧਣ ਵਾਲਾ ਹੈ। ਗੱਲਬਾਤ ਕਰ ਲੈਂਦੇ ਹਾਂ। ਬਾਪੂ ਜੀ, 1 ਤਰੀਕ ਤੋਂ ਲਾਡੋਵਾਲ ਟੋਲ ਪਲਾਜ਼ਾ ਦਾ ਜਿਹੜਾ ਰੇਟ ਹੈ ਵਧਣ ਜਾ ਰਿਹਾ ਹੈ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਤਾਂ ਕੁਝ ਨਹੀਂ ਕਮੈਂਟ ਕਰ ਸਕਦਾ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਜੇਬਾਂ ਤੇ ਅਸਰ ਪੈਣ ਵਾਲਾ ਹੈ ਆਮ ਜਨਤਾ ਦੇ?
ਉਹ ਤਾਂ ਪੈਣਾ ਹੀ ਹੈ ਜੀ, ਇਹ ਤਾਂ ਕੋਈ ਫਰਕ ਨਹੀਂ।
ਤੁਹਾਨੂੰ ਦੱਸ ਦਈਏ ਕਿ ਕਾਫੀ ਵਾਰ ਜਿਹੜਾ ਕਈ ਵਾਰ ਜਿਹੜਾ ਕਿਸਾਨਾਂ ਵੱਲੋਂ ਇੱਥੇ ਧਰਨਾ ਵੀ ਲਾਇਆ ਗਿਆ ਹੈ ਤੇ ਰੇਟਾਂ ਨੂੰ ਲੈ ਕੇ ਵੀ ਧਰਨਾ ਲਾਇਆ ਗਿਆ ਹੈ ਤੇ ਇਸ ਵਾਰੀ ਫਿਰ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਹੈ। ਸਰ, 1 ਤਰੀਕ ਤੋਂ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਦੇ ਜਿਹੜੇ ਰੇਟ ਹੈ ਵਧਣ ਜਾ ਰਹੇ ਨੇ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਰੇਟ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਚੱਲ ਰਹੇ ਹੈ ਉਸ ਤੋਂ ਮਹਿੰਗਾਈ ਦੀ ਮਾਰ ਪਬਲਿਕ ਨੂੰ ਪੈ ਰਹੀ ਹੈ।
ਜੀ।
ਇਹ ਗਵਰਨਮੈਂਟ ਦਾ ਬਹੁਤ ਗਲਤ ਸਟੈਪ ਹੈ, ਥੋੜਾ ਵਿਚਾਰ ਕਰਨਾ ਚਾਹੀਦਾ ਇੱਥੇ।
ਕੀ ਲੱਗਦਾ ਜੇਬਾਂ ਤੇ ਅਸਰ ਪੈਣ ਵਾਲਾ ਹੈ?
ਬਹੁਤ ਜ਼ਿਆਦਾ ਅਸਰ ਪਏਗਾ ਜੀ, ਬਹੁਤ ਜ਼ਿਆਦਾ ਅਸਰ ਪਏਗਾ।
ਤੁਹਾਨੂੰ ਦੱਸ ਦਈਏ ਕਿ ਜੇਕਰ ਹੁਣ ਦੀ ਗੱਲ ਕਰੀਏ 31 ਮਾਰਚ ਦੀ, ਤਾਂ ਜਿਹੜਾ ਰੇਟ ਹੈ ਉਹ ਇੱਕ ਵਨ ਸਾਈਡ ਦਾ 220 ਰੁਪਏ ਹੈ ਤੇ ਜਿਹੜਾ ਰੇਟ ਹੈ ਉਹ 5% ਵਧਣ ਵਾਲਾ ਹੈ ਤੇ ਹੁਣ ਤੁਹਾਨੂੰ ਜਿਹੜਾ 1 ਤਰੀਕ ਤੋਂ ਬਾਅਦ 230 ਰੁਪਏ ਜਿਹੜਾ ਪੇ ਕਰਨਾ ਪਵੇਗਾ। ਤੇ ਹੋਰ ਵੀ ਲੋਕ ਨੇ, ਗੱਲਬਾਤ ਕਰਨੇ। ਭਾਜੀ, ਕਿੱਦਾਂ ਦੇਖਦੇ ਹੋ 1 ਤਰੀਕ ਤੋਂ ਜਿਹੜਾ ਹੈ ਰੇਟ ਫਿਰ ਤੋਂ ਵਧਣ ਵਾਲਾ ਹੈ ਟੋਲ ਪਲਾਜ਼ੇ ਦਾ?
ਆਹ ਤਾਂ ਗਲਤ ਗੱਲ ਹੈਗੀ ਆ। ਟੋਲ ਪਲਾਜ਼ਾ ਬੜੀ ਜਾ ਰਹੇ ਆ, ਮਹਿੰਗਾਈ ਸਾਰੇ ਚੀਜ਼ਾਂ ਨੂੰ बढ़ ਰਹੀ ਆ।
ਜੀ।
ਹਨਾ, ਗਵਰਨਮੈਂਟ ਤੋਂ ਦੇਖਣੀ ਚਾਹੀਦੀ ਆ। ਜਿਹੜੇ ਗਰੀਬ ਲੋਕ ਹੈ, ਜੋ ਨਾਰਮਲ ਘਰ ਪੇ ਗੱਡੀ ਯੂਜ਼ ਕਰਤੇ ਹੈ, ਉਹਨਾਂ ਦਾ ਵੀ ਉਹੀ ਚੱਲ ਰਿਹਾ। ਜੋ ਰੈਗੂਲਰ ਕਮਾ ਰਹੇ ਆ, ਉਹਨਾਂ ਦੀ ਵੀ ਉਹੀ ਚੱਲ ਰਿਹਾ। ਆ ਤਾਂ ਗਲਤ ਗੱਲ ਹੈਗੀ ਆ।
ਕੋਈ ਗਵਰਨਮੈਂਟ ਨੂੰ ਅਪੀਲ ਕਰਨਾ ਚਾਹੋਗੇ?
ਕੀ ਕਮੈਂਟ ਕਰਾਂ, ਤੁਸੀਂ ਦੱਸੋ ਆਪ ਸਮਝੋ। ਸਾਰੇ ਗਰੀਬਾਂ ਨੂੰ ਦੇਖਣ ਚਾਹੀਦਾ ਗਵਰਨਮੈਂਟ ਨੂੰ।
ਜੋ ਬਜਟ ਹੈ, कभी इधर घटा रहे हो तो एक तरफ बढ़ा रहे हो, एक तरफ घटा रहे हो तो एक तरफ बढ़ा रहे हो।
ਲੋਕਾਂ ਦੇ ਵਿੱਚ ਨਿਰਾਸ਼ਾ ਵੀ ਹੈ, ਜਿਹੜੀ ਇਸ ਗੱਲ ਨੂੰ ਸੁਣ ਕੇ ਉਹਨਾਂ ਤੇ ਨਿਰਾਸ਼ਾ ਵੀ ਹੈ। ਗੱਲਬਾਤ ਹੋਰ ਵੀ ਲੋਕ ਨੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਜਿਹੜਾ ਰੇਟ ਹੈ 5% ਵਧਣ ਵਾਲਾ ਹੈ।
ਇਹ ਤਾਂ ਸਰਕਾਰਾਂ ਦੇ ਦੇਖੋ ਹੱਥ 'ਚ ਸੀਗਾ, ਜਿਨ੍ਹਾਂ ਨੇ ਨਿਯਮ ਤੇ ਨੀਤੀਆਂ ਬਣਾਈਆਂ ਨੇ। ਆਨਰੇਬਲ ਪ੍ਰਿੰਸੀਪਲਸ ਕੋਈ ਵੀ ਦੇਖਦੇ ਨੇ, ਮੈਂ ਜ਼ਰੂਰ ਰਿਕਮੈਂਡ ਕਰਾਂਗਾ, ਚਾਹੇ ਸਿਲੰਡਰ ਹੈ, ਚਾਹੇ ਪੈਟਰੋਲੀਅਮ ਹੈ, ਚਾਹੇ ਡੀਜ਼ਲ ਹੈ, ਕੁਝ ਨਾ ਕੁਝ ਦੇਖਦੇ ਹੋ ਨਾ, ਇਹ ਵੀ ਕੁਝ ਸੋਚ ਕੇ ਵਧਾਇਆ ਹੋਣਗਾ। ਬਟ ਮੈਂ ਫਿਰ ਵੀ ਕਹੂੰਗਾ, ਜਿਹੜਾ ਇੱਥੇ ਦਾ ਟ੍ਰੈਫਿਕ ਹੈ ਨਾ, ਉਹ ਖਤਮ ਹੋਣ ਤੇ ਨਹੀਂ ਆਉਂਦਾ ਪਿਆ। ਜਿਵੇਂ ਪਿੱਛੇ ਪੰਜਾਬ ਸਰਕਾਰ ਨੇ ਕਿਹਾ ਸੀ, ਕਿਸਾਨਾਂ ਨੇ ਧਰਨਾ ਲਾਇਆ ਵੀ ਕਿਸਾਨ ਬਹੁਤ ਕੁਝ ਕਰਨ ਲਈ ਤਿਆਰ ਸੀਗੇ, ਫਿਰ ਵੀ ਕਹਿੰਦੇ ਉਹਨਾਂ ਕੁਝ ਸੁਣਵਾਈ ਹੋਈ। ਮੈਂ ਕਹਿੰਦਾ ਕਿਤੇ ਜਗ੍ਹਾ ਗਲਤ ਵੀ ਖੜੇ ਹੋ ਸਕਦੇ, ਕੋਈ ਸਹੀ ਵੀ ਖੜੇ ਹੋ ਸਕਦੇ ਨੇ। ਬਹੁਤ ਕੁਝ ਦੁਨੀਆ ਆਪੋਜੀਸ਼ਨ ਦੇਖ ਲਿਆ, ਬਟ ਇਹ ਨਾ ਇੱਕ ਲੈਵਲ ਅਚੀਵ ਕਰਤਾ ਸਰਕਾਰਾਂ ਨੇ। ਅਸੀਂ ਤਾਂ ਟੈਕਸੇਬਲ ਬੰਦੇ ਹੈਗੇ ਆ, ਜੀਐਸਟੀ ਪੇਬਲ ਬੰਦੇ ਹੈਗੇ ਆ, ਉਹ ਤਾਂ ਦਵਾਂਗੇ। ਬਟ ਜੇ ਆਪਾਂ ਲੈਵਲ ਦੀ ਗੱਲ ਕਰੀਏ, ਇਹ ਲੈਵਲ ਕੋਈ ਜੱਚ ਨਹੀਂ ਰਿਹਾ। 2025-26 ਦੇ ਵਿੱਚ ਤਾਂ ਕਹਿੰਦੇ ਅੱਗੇ ਹੀ ਕਹਿੰਦੇ ਨਾ, ਰੋਟੀ ਕੱਪੜਾ ਮਕਾਨ ਤਾਂ ਦੁਨੀਆ ਕਹਿੰਦੀ ਸੀ ਮਿਲੂਗਾ, ਮੈਨੂੰ ਤਾਂ ਲੱਗਦਾ ਉਹ ਵੀ ਇਹਨਾਂ ਨੇ ਖੋਹ ਲੈਣਾ ਹੈ। ਤੇ ਮੈਂ ਕਹੂੰਗਾ ਜੀਐਸਟੀ ਡਿਪਾਰਟਮੈਂਟ ਜਿਹੜੇ ਹੈਗੇ ਨੇ ਭਰਾ ਸਾਡੇ, ਜਾਂ ਕੋਈ ਸਰਕਾਰ ਸਾਡੇ ਕੋਲ ਟੈਕਸੇਬਲ ਲੈਂਦੀ ਹੈ, ਕੁਝ ਪਬਲਿਕਲੀ ਨਾ ਜਿਹੜੀ ਇਨਸਾਨੀਅਤ ਨਾਤੇ ਇੱਥੇ ਇਹਨਾਂ ਨੂੰ ਕੁਝ ਫੇਵਰ ਦੇਣਾ ਚਾਹੀਦਾ ਸੀ, ਘਟਾਉਣਾ ਚਾਹੀਦਾ ਸੀ, ਨਾ ਕਿ ਵਧਾਉਣਾ ਚਾਹੀਦਾ ਸੀਗਾ। ਤੇ ਮੈਂ ਜ਼ਰੂਰ ਕਹੂੰਗਾ, ਇੰਨੇ ਟੈਕਸ ਆ ਗਏ ਨੇ, ਲੋ ਜੀ, ਬੱਸ ਤੇ ਟਰੱਕ ਦਾ ਸਹੀ ਟੈਕਸ ਕੀ ਹੈ? 775 ਰੁਪਏ ਤੋਂ ਲੈ ਕੇ 1160 ਰੁਪਏ। ਉਹਨਾਂ ਨੂੰ ਪੁੱਛੋ, ਤੁਹਾਡੀ ਪੰਜਾਬ ਦੀ ਸਰਕਾਰ ਰੋਡਵੇ ਬੱਸਾਂ ਚੱਲਦੀਆਂ ਨੇ, ਉਹ ਕੀ ਸਹੀ ਚੱਲਦੀਆਂ ਪਈਆਂ ਨੇ? 500, 5000 ਬੱਸਾਂ ਦੀ ਪੰਜਾਬ 'ਚ ਲੁਧਿਆਣੇ ਕਹਤੇ ਚੱਲਣਗੀਆਂ, ਉਹਨਾਂ ਦਾ ਕੋਈ ਸਿਸਟਮ ਨਹੀਂ ਹੈ। ਕੁੜੀਆਂ ਵਾਸਤੇ ਕਹਿ ਤਾ ਤੁਹਾਨੂੰ ਟਿਕਟ ਫ੍ਰੀ ਮਿਲੇਗੀ, ਇੱਕ ਪਾਸੇ ਤੁਸੀਂ ਟਿਕਟਾਂ ਫ੍ਰੀ ਕਰਦੇ ਪਏ ਹੋ, ਦੂਜੇ ਪਾਸੇ ਮੁੱਦੇ ਤੁਸੀਂ ਕਹਿੰਦੇ ਟੋਲ ਪਲਾਜ਼ਾ ਵਧਾਤਾ। ਸਾਡੇ ਵਰਗੇ ਤਾਂ ਕਹਿੰਦੇ ਗੱਡੀਆਂ ਲੈ ਕੇ ਨਿਕਲ ਜਾਣਗੇ, ਆਮ ਪਬਲਿਕ ਲਈ ਤਾਂ ਮੈਂ ਕਹਿੰਦਾ ਜੀਣਾ ਔਰ ਮਰਨ ਦਾ ਕੰਮ ਆਇਆ ਪਿਆ ਭਾਈ। ਘਰੇ ਸਿਲੰਡਰ ਨਹੀਂ ਗਾ, ਆਟਾ ਨਹੀਂ ਗਾ, ਤਨਖਾਹ ਨਹੀਂ ਮਿਲਦੀ ਪਈ। ਅੱਜ 31 ਮਾਰਚ ਜੇ ਹੈਗੀ ਹੈ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਸੀ ਵੀ ਲੋਕਾਂ ਨੂੰ ਇੱਕ ਵਧੀਆ ਵੱਡੇ ਲੈਵਲ ਸਹੂਲਤ ਦਿੱਤੀ ਜਾਵੇ, ਤਾਂ ਕਿ ਪੰਜਾਬ ਸਾਡੇ ਸੋਨੇ ਚਿੜੀ ਬਣ ਕੇ ਦਿਖਾਉਂਦਾ, ਨਾ ਕਿ ਸੋਨੇ ਚਿੜੀ ਦੀ ਉਡਾਈ ਜਾਂਦੇ ਪਏ ਹੋ। ਧੰਨਵਾਦ ਸਾਰਿਆਂ ਦਾ। ਇਹ ਵੱਡਾ ਵਿਸ਼ਾ ਹੈ, ਜ਼ਰੂਰ ਇੱਥੇ ਟਿੱਪਣੀ ਹੋਣੀ ਚਾਹੀਦੀ ਹੈ ਜੀ। ਸਤਿ ਸ਼੍ਰੀ ਅਕਾਲ। ਮੈਂ ਧੰਨਵਾਦੀ ਕਵਲ ਛਾਬੜਾ ਸਰ ਦਾ ਹੈਗਾ, Ludhiana Live ਵਾਲਿਆਂ ਦਾ ਹੈਗਾ, ਵੀ ਐਦਾਂ ਦੇ ਮੁੱਦੇ ਜ਼ਰੂਰ ਸਰਕਾਰ ਤੱਕ ਪਹੁੰਚਣੇ ਚਾਹੀਦੇ, ਤਾਂ ਕਿ ਸਾਡਾ ਵੱਧ ਤੋਂ ਵੱਧ ਪਬਲਿਕ ਦਾ ਫਾਇਦਾ ਹੋਣਾ ਚਾਹੀਦਾ ਜੀ। ਸਤਿ ਸ਼੍ਰੀ ਅਕਾਲ।
ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈ, ਜਿਹੜਾ ਆਪਣਾ ਵਿਚਾਰ ਕਮੈਂਟ ਸੈਕਸ਼ਨ ਦੇ ਰਾਹੀਂ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live.